ਹੁਣ ਤੁਸੀਂ ਐ ਲਾ ਲਓ ਮਸਲਾ ਨਹੀਂ ਹੱਲ ਕਰਦੇ, ਹਜੇ ਤਾਂ ਰੋਕੀਆਂ ਨੇ ਟ੍ਰੇਨਾਂ, ਇਸ ਤੋਂ ਬਾਅਦ ਐ ਨਹੀਂ ਪਰ ਟ੍ਰੇਨਾਂ ਰੋਕਾਂਗੇ ਅਸੀਂ, ਠੀਕ ਹੈ।
ਹੂੰ
ਅਸੀਂ ਬਕਾਇਦਾ ਮੰਗ ਪੱਤਰ ਦੇ ਕੇ ਰੋਕਾਂਗੇ।
ਹਜੇ ਤੱਕ ਤਾਂ ਰੋਕੀਆਂ ਨਹੀਂ, ਹੁਣ ਰੋਕਾਂਗੇ ਜੀ,
ਹਾਂ,
ਹੂੰ
ਹੈ ਇਹ ਚੀਜ਼ ਹੈ ਜੀ।
ਜੇ ਡਰਾਉਣ ਦੀ ਕੋਸ਼ਿਸ਼ ਕਰਨਗੇ ਰੋਕਾਂਗੇ।
ਜੀ ਜੀ
ਪਰ ਅਸੀਂ ਡਰਦੇ ਨਹੀਂ, ਪਰਚਿਆਂ ਪੁਰਚਿਆਂ ਤੋਂ ਨਹੀਂ ਅਸੀਂ ਡਰਦੇ, ਪਰ ਅਸੀਂ ਉਹ ਚੀਜ਼ ਦਾ ਜ਼ਰੂਰ ਮੰਨਦੇ ਹਾਂ ਵੀ ਸਾਡੇ ਨਾਲ ਇਹ ਐਂ ਧੋਖਾ ਕਰਦੇ, ਇਹਨਾਂ ਤੇ ਵਿਸ਼ਵਾਸ ਕਿਹੜਾ ਕਰੂਗਾ? ਤੁਸੀਂ ਐਂ ਦੇਖੋ, ਹਜੇ ਤਾਂ ਇਹ ਲਿਖਤੀ 'ਚ ਦੇ ਦਿੰਦੇ ਸਾਡੇ ਤੇ ਵਿਸ਼ਵਾਸ ਕਰ ਲਓ, ਆਹ ਕਰ ਲਓ, ਇਹਨਾਂ ਦੇ ਯਕੀਨ ਤਾਂ ਹੀ ਨਹੀਂ ਨਾ ਕਰਦੇ ਜੀ।
ਜਿਹੜੀ ਇਹ ਕਾਰਵਾਈ ਜਿਹੜੀ ਕਾਰਵਾਈ ਕਰਨ ਨੂੰ ਫਿਰਦੇ ਵੀ ਧੋਖਾ ਕਰਕੇ ਕਰਦੇ ਆ ਇਹ।
ਇਹੀ ਚੀਜ਼ ਹੈ ਇਹਨਾਂ ਦੇ, ਮੁੱਕਰ ਜਾਂਦੇ ਆ ਕਹਿ ਕੇ ਇਹ। ਜੇ ਹੁਣ ਇਹਨਾਂ ਨੇ ਕਾਰਵਾਈ ਨਾ ਕਰਨੀ ਹੁੰਦੀ,
ਇੱਕ ਪਾਸੇ ਲਿਖਤੀ ਸਮਝੌਤਾ ਤੇ ਦੂਜੇ ਪਾਸੇ ਪਰਚੇ ਦੀਆਂ ਗੱਲਾਂ ਚੱਲੀ ਜਾਂਦੀਆਂ।
ਜੇ ਮੰਨ ਕੇ ਚਲੋ ਇਹ ਪਰਚਾ ਪਾ ਕੇ ਡਰਾਉਣਾ ਚਾਹੁੰਦੇ ਆ, ਜੇ ਪਰਚਾ ਪਾਉਣਗੇ ਜਾਂ ਪਾਉਣ ਨੂੰ ਫਿਰਨਗੇ, ਵੀ ਐ ਨਾ ਸਮਝ ਲੈਣ ਵੀ ਇਹ ਦੋ ਚਾਰ ਬੰਦਿਆਂ ਦੇ ਪਰਚਾ ਪਾ ਕੇ ਸਾਂਭਦਾਂਗੇ ਵੀ ਕੋਈ ਬੋਲ ਬੋਲੂਗਾ ਨਹੀਂ। ਅਸੀਂ ਦੁੱਗਣੇ ਚੌਗਣੇ ਹੋ ਕੇ ਅਸੀਂ ਲੀਹਾਂ ਤੇ ਬੈਠਾਂਗੇ ਸਾਰੇ, ਮੰਨ ਕੇ ਜਥੇਬੰਦੀਆਂ ਦਾ ਸਾਥ ਵੀ ਲਵਾਂਗੇ, ਪਿੰਡ ਵੀ ਸਾਡਾ ਸਾਰਾ ਨਾਲ ਆ।
ਜੀ
ਵੀ ਐ ਡਰਾਉਣ ਦੀ ਕੋਸ਼ਿਸ਼ ਨਾ ਕਰਨ, ਜਿੰਨਾ ਡਰਾਉਣਗੇ ਉਹਨਾਂ ਅਸੀਂ ਦੁੱਗਣੇ ਹੋ ਕੇ ਉੱਭਰਾਂਗੇ।
ਜੀ ਜੀ ਦੋ ਤੁਹਾਨੂੰ ਇਹ ਚੀਜ਼ਾਂ ਨਹੀਂ ਲਿਖ ਕੇ ਦਿੰਦੇ, ਮੰਨ ਲਓ ਤੁਸੀਂ ਕਹਿ ਰਹੇ ਹੋ ਲਿਖ ਕੇ ਦੇਵੇ ਪ੍ਰਸ਼ਾਸਨ ਸਾਨੂੰ ਵੀ ਨਹੀਂ ਕਾਰਵਾਈ ਕਰਦੇ, ਜੇ ਨਹੀਂ ਲਿਖ ਕੇ ਦਿੰਦੇ ਤੁਹਾਡੀ ਅਗਲੀ ਕਾਰਵਾਈ ਕੀ ਹੈ?
ਅਗਲੀ ਕਾਰਵਾਈ ਤਾਂ ਅਸੀਂ ਜੀ ਉੱਚ ਅਧਿਕਾਰੀ ਸਾਡੇ ਪ੍ਰਧਾਨਾਂ ਨਾਲ ਗੱਲ ਕਰਦੇ ਹਾਂ ਕੀ ਕਰਾਂਗੇ ਜੀ। ਤੇ ਦੂਸਰੀ ਗੱਲ ਇਹ ਹੈ ਵੀ ਅਸੀਂ ਕੇਰਾਂ ਇਹਨਾਂ ਦੀਆਂ ਗੱਡੀਆਂ ਜਿੰਨੀਆਂ ਤੇ ਮਸ਼ੀਨਰੀ ਅਸੀਂ ਖੜਾਈ ਖੜੇ ਹਾਂ, ਲੰਘਣ ਨਹੀਂ ਦਿੰਦੇ ਜੀ ਆਪਦੀ ਜਗ੍ਹਾ ਵੇਚਦੀ।
ਹੂੰ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਜਗਜੀਤ ਭੁੱਲਰ, ਤੁਸੀਂ ਦੇਖ ਰਹੇ ਹੋ GeoPunjab.
ਪਰ
ਅੱਜ ਅਸੀਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਲਹਿਰਾ ਧੂਰਕੋਟ ਲਹਿਰਾ ਧੂਰਕੋਟ ਦੇ ਵਿੱਚ ਮੌਜੂਦ ਹਾਂ। ਇੱਥੋਂ ਦੇ ਕਿਸਾਨ ਜੋ railway ਲਾਈਨ ਦੇ ਸਾਈਡ ਤੇ ਬੈਠੇ ਨੇ, ਧਰਨਾ ਲਾਇਆ ਹੋਇਆ, ਜਾਣਦੇ ਆ ਪੂਰਾ ਮਾਮਲਾ ਕੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਮੈਂ ਜੀ ਜਸਪ੍ਰੀਤ ਸਿੰਘ, ਪ੍ਰਧਾਨ ਬੀਕੇ ਸਿੱਧੂਪੁਰ, ਪਿੰਡ ਲਹਿਰਾ ਧੂਰਕੋਟ। ਇਹ ਮਸਲਾ ਜੀ ਸਾਡੇ ਪੁਲ ਦਾ ਅੰਡਰ ਬ੍ਰਿਜ ਦਾ ਜੀ, ਇਹਨੂੰ ਘੱਟੋ ਘੱਟ ਚਾਰ ਸਾਲ ਪਏ ਜੀ ਅਧੂਰੇ ਪਏ ਨੂੰ, ਠੀਕ ਹੈ ਜੀ। ਪਿਛਲੇ ਸਾਲ ਅਸੀਂ ਇੱਥੇ ਧਰਨਾ ਲਾਇਆ ਜੀ, ਧਰਨਾ ਲਾ ਕੇ ਅਸੀਂ ਮੰਗ ਰੱਖੀ ਵੀ ਸਾਡਾ ਇਹ ਪੁਲ ਹੈ ਇਹ ਭੀੜਾ ਬਣਾ ਦਿੱਤਾ ਜੀ ਇਹਨਾਂ ਨੇ, ਸਾਢੇ ਚੌਦਾਂ ਫੁੱਟ ਬਣਾਤਾ ਜੀ, ਜਿਹਦੇ ਵਿੱਚ ਖੇਤੀ ਵਾਲੇ ਸੰਦ ਜਿਵੇਂ ਮਸ਼ੀਨ ਵਗੈਰਾ ਨਹੀਂ ਲੰਘਦੀ ਸੀ, ਕ੍ਰੋਸਿੰਗ ਕਰਨੀ ਵੀ ਬਹੁਤ ਔਖੀ ਸੀ ਜੀ। ਇਹਦੇ ਸਬੰਧ ਵਿੱਚ ਜਦੋਂ ਅਸੀਂ ਧਰਨਾ ਲਾਇਆ, ਚਲੋ ਜੀ ਸਾਡੀ ਗੱਲ ਮੰਨੀ, ਅਸੀਂ ਟ੍ਰੇਨਾਂ ਵੀ ਰੋਕੀਆਂ ਦੋ ਘੰਟੇ ਪਿਛਲੇ ਸਾਲ, ਤੇ ਉਹਦੇ ਵਿੱਚ ਡੀਸੀ ਸਾਹਿਬ ਨਾਲ ਸਾਡੀ ਮੀਟਿੰਗ ਕਰਾਈ।
ਹੂੰ
ਮੀਟਿੰਗ ਕਰਾ ਕੇ ਤੁਸੀਂ ਐਂ ਲਾ ਲਓ ਵੀ ਇੱਕ ਦੋ ਮੀਟਿੰਗਾਂ ਹੋਈਆਂ, ਡੀ ਸਾਹਿਬ ਮੌਕਾ ਦੇਖ ਕੇ ਗਏ ਆ ਇੱਥੇ ਆ ਕੇ ਜੀ, ਤਾਂ ਉਹਨਾਂ ਨੇ ਪੁਲ ਨੂੰ ਤੋੜ ਭੰਨ ਕੇ ਕਹਿਣ ਦਾ ਭਾਵ ਵੀ ਚੌੜਾ ਕਰਨ ਦੇ ਹੁਕਮ ਦੇਤੇ। ਦੁਬਾਰੇ ਸਾਡੇ ਕੋਲੇ ਤੁਸੀਂ ਐਂ ਲਾ ਲਓ ਵੀ ਛੇ ਮਹੀਨੇ ਹੋ ਗਏ ਡਰੈਂਗ ਬਣ ਕੇ ਆ ਗਈ ਸੀ, ਸਾਢੇ ਚੌਵੀ ਫੁੱਟ ਪੁਲ ਕਰਤਾ ਚੌੜਾ ਬਣਾ ਕੇ ਜੀ, ਤੇ ਜਿੰਨੀਆਂ ਮੰਗਾਂ ਸਾਡੀਆਂ ਸਾਰੀਆਂ ਕਲੀਅਰ ਕਰਤੀਆਂ ਜੀ। ਤੇ ਜੋ ਉਸ ਸਮੇਂ ਜਦੋਂ ਧਰਨਾ ਲਾਇਆ ਸੀ ਅਸੀਂ, ਇਹਨਾਂ ਨੇ ਸਾਨੂੰ ਆਰਜੀ ਅਸੀਂ ਲੋਕਾਂ ਵਾਸਤੇ ਖੇਤਾਂ ਨੂੰ ਛੇ ਸੌ ਸੱਤ ਸੌ ਏਕੜ ਜ਼ਮੀਨ ਹੈ ਉਹਦੇ ਵਾਸਤੇ ਰਸਤਾ ਵੀ ਮੰਗਿਆ ਸੀ, ਤਿੰਨ ਕਿਸਾਨਾਂ ਤੋਂ ਰਸਤਾ ਲੈ ਕੇ ਦਿੱਤਾ ਸੀ ਇਹਨਾਂ ਨੇ ਜੀ ਠੇਕੇ ਤੇ ਸਰਕਾਰ ਨੇ ਜੀ।
ਜੀ। ਹੂੰ
ਉਹ ਰਸਤੇ ਦਾ ਸਮਾਂ ਤੁਸੀਂ ਐਂ ਲਾ ਲਓ ਵੀ ਆਇਆ ਇਸ ਮਹੀਨੇ ਦੀ ਜਿਹੜੀ ਪਿਛਲੇ ਮਹੀਨੇ ਦੀ ਵੀਹ ਤਰੀਕ ਨੂੰ ਪੂਰਾ ਹੋ ਗਿਆ, ਤਾਂ ਉਹਨਾਂ ਨੇ ਆਪਦਾ ਉਹ ਰਸਤਾ ਮੰਨ ਕੇ ਚੱਲ ਠੇਕੇ ਦੀ ਜ਼ਮੀਨ ਉਹਨਾਂ ਨੇ ਬੰਦ ਕਰਤਾ ਜਦੋਂ ਉਹਨਾਂ ਦਾ ਸਮਾਂ ਪੂਰਾ ਹੋ ਗਿਆ ਜੀ।
ਹੂੰ ਜੀ
ਚਲੋ ਦੁਬਾਰੇ ਕੀ ਹੋਇਆ ਜੀ, ਅਸੀਂ ਏਡੀ ਸਾਹਿਬ ਨੂੰ ਐਪਲੀਕੇਸ਼ਨ ਦੁਬਾਰੇ ਲਿਖ ਕੇ ਦੇ ਕੇ ਆਏ ਤੇਈ ਤਰੀਕ ਨੂੰ ਵੀ ਜੀ ਇਹ ਰਸਤਾ ਜਿਹੜਾ ਲੈਤਾ ਸੀ ਉਹ ਬੰਦ ਹੋ ਗਿਆ, ਵੀ ਸਾਨੂੰ ਉਹ ਸਾਲ ਭਰ ਦਾ ਸਮਾਂ ਤੇ ਉਹ ਵੀ ਬੰਦ ਹੋ ਗਿਆ, ਵੀ ਸਾਨੂੰ ਸਾਡੇ ਪੁਲ ਦਾ ਹੱਲ ਕਰੋ, ਬਹੁਤ ਸਮਾਂ ਹੋ ਗਿਆ ਬੰਦ ਪਿਆ, ਲੋਕ ਖੱਜਲ ਖਵਾਰ ਹੋਈ ਜਾਂਦੇ ਆ।
ਜੀ।
ਚਲੋ ਉਹਨਾਂ ਨੇ ਸਾਥੋਂ ਐਪਲੀਕੇਸ਼ਨ ਫੜ ਕੇ ਰੱਖ ਲਈ ਜੀ, ਕਹਿੰਦੇ ਕਾਰਵਾਈ ਕਰਦੇ ਆ। ਅੱਜ ਪੰਦਰਾਂ ਸੋਲਾਂ ਦਿਨ ਹੋ ਗਏ, ਕੋਈ ਕਾਰਵਾਈ ਨਹੀਂ, ਕੁਛ ਨਹੀਂ ਹੋਇਆ ਜੀ। ਕੱਲ railway ਅਧਿਕਾਰੀ ਆਏ ਜੀ, ਇਹਨਾਂ ਨੇ ਇੱਥੇ ਨਹਿਰੀ ਖਾਲ ਹੈ ਉਹਦੇ ਵਾਸਤੇ ਪੁਲੀ ਬਣਾਉਣ ਵਾਸਤੇ ਮਸ਼ੀਨਾਂ ਲੈ ਕੇ ਇਹ railway ਅਧਿਕਾਰੀ ਮਿਲੇ ਸਾਨੂੰ ਆ ਕੇ ਵੀ ਅਸੀਂ ਤੁਹਾਡੇ ਬਾਣਾ ਵੇਚ ਦੀ ਮਸ਼ੀਨਾਂ ਲੰਘਾਉਣੀਆਂ, ਜੋ ਰਸਤਾ ਲੈ ਕੇ ਦਿੱਤਾ ਸੀ ਬੰਦ ਕਰਤਾ, ਵੀ ਸਾਨੂੰ ਰਸਤਾ ਖੋਲ ਕੇ ਦਿਓ। ਤੇ ਜੋ ਸਾਨੂੰ ਇਹ ਲਾਲਚ ਦੇਣ ਨੂੰ ਵੀ ਤਿਆਰ ਸੀ, ਅਸੀਂ ਇਹਨਾਂ ਤੋਂ ਕੋਈ ਲਾਲਚ ਨਹੀਂ, ਕੁਛ ਨਹੀਂ ਲੈਤਾ। ਅਸੀਂ ਇਹ ਸਮਝਿਆ ਵੀ ਕੰਮ ਸਾਡਾ, ਅਸੀਂ ਇਹਨਾਂ ਨੂੰ ਰਸਤਾ ਲੰਘਣ ਨੂੰ ਦੇਤਾ ਜੀ, ਇਹਨਾਂ ਨੇ ਮਸ਼ੀਨਾਂ ਲੰਘਾ ਲਈਆਂ। ਪਰ ਇਹਨਾਂ ਨੂੰ ਅਸੀਂ ਸਮੱਸਿਆ ਵੀ ਦੱਸੀ ਵੀ ਯਾਰ ਸਾਡੀ ਆਹ ਸਮੱਸਿਆ, ਪਰ ਜੋ ਅਧਿਕਾਰੀ ਸਾਡੇ ਕੋਲ ਘਰੇ ਆਏ ਸੀ ਉਹਨਾਂ ਨੇ ਸਾਨੂੰ ਇਹ ਕਿਹਾ ਵੀ ਕੱਲ੍ਹ ਨੂੰ ਸਾਡੇ ਉੱਚ ਅਧਿਕਾਰੀ ਸਾਰੇ ਆਉਣਗੇ, ਤੁਸੀਂ ਉੱਥੇ ਆਇਓ, ਮੰਗ ਰੱਖਿਓ ਆਪਦੀ, ਉਹਨਾਂ ਨੂੰ ਡਰਾਓ ਧਮਕਾਓ ਆ ਕੇ।
ਹੂੰ ਜੀ ਜੀ।
ਚਲੋ ਸਾਨੂੰ ਕਹਿੰਦੇ ਦਸ ਤੋਂ ਲੈ ਕੇ ਤਿੰਨ ਵਜੇ ਤੱਕ ਸਾਡੀਆਂ ਟ੍ਰੇਨਾਂ ਬੰਦ ਰਹਿਣਗੀਆਂ, ਠੀਕ ਹੈ, ਸਾਡਾ ਸਮਾਂ ਲੈਤਾ ਹੋਇਆ ਕੱਲ੍ਹ ਦਾ।
ਹੂੰ ਜੀ।
ਅਸੀਂ ਉਹਨਾਂ ਨੂੰ ਇਹ ਵੀ ਕਿਹਾ ਸੀ ਖੜ੍ਹ ਜਾਓ ਪੰਜ ਦਸ ਦਿਨ ਹੋਰ ਖੜ੍ਹ ਜਾਓ ਸਮਾਂ, ਨਹੀਂ ਕਹਿੰਦੇ ਸਾਡਾ ਕੱਲ੍ਹ ਦਾ ਸਮਾਂ ਲੈਤਾ ਹੋਇਆ।
ਹੂੰ
ਚਲੋ ਜੀ ਅਸੀਂ ਅੱਜ ਦਸ ਤੇ ਅਸੀਂ ਸਾਢੇ ਦਸ ਪੌਣੇ ਗਿਆਰਾਂ ਵਜੇ ਇੱਥੇ ਆ ਗਏ। ਇਹ ਕੰਮ ਚਲਾਈ ਜਾਂਦੇ, ਲਾਈਨਾਂ ਤੇ ਬੰਦ ਕਰਾਤੀਆਂ ਟ੍ਰੇਨਾਂ ਇਹਨਾਂ ਨੇ, ਕਿੱਲੀਆਂ ਜਿਹੜੀਆਂ ਟ੍ਰੇਨਾਂ ਦੀਆਂ ਉਹ ਕੱਢਤੀਆਂ, ਵੱਟੇ ਕੱਢਤੇ, ਕ੍ਰੇਨ ਨੂੰ ਲਾਈਨ ਚੱਕਣ ਵਾਸਤੇ ਉਹ ਲਾਈ ਬੈਠੇ ਸੀ ਜੀ।
ਹੂੰ ਜੀ।
ਜਦੋਂ ਅਸੀਂ ਆ ਕੇ ਇਹਨਾਂ ਨੂੰ ਕਿਹਾ ਵੀ ਯਾਰ ਅਸੀਂ ਤੁਹਾਡਾ ਕੰਮ ਨਹੀਂ ਕਰਨ ਦਿੰਦੇ, ਵੀ ਸਾਡਾ ਹੱਲ ਕਰੋ, ਇਹਦੇ ਅਧਿਕਾਰੀ ਸਾਰੇ ਖੜੇ ਸੀ ਤੇ ਇਹ ਕਹਿੰਦੇ ਵੀ ਕਿਉਂ ਕੀ ਕੰਮ ਹੈ। ਅਸੀਂ ਉਹਨਾਂ ਨੂੰ ਦੱਸਿਆ ਵੀ ਸਾਡਾ ਆਹ ਮਸਲਾ ਜਿਹੜਾ ਠੇਕੇ ਤੇ ਤੁਸੀਂ ਰਸਤਾ ਦਿੱਤਾ ਸੀ ਆਰਜੀ, ਉਹ ਵੀ ਤੁਸੀਂ ਮੰਨ ਕੇ ਚੱਲ ਉਹਦਾ ਬੰਦ ਹੋ ਗਿਆ, ਕਿਸਾਨ ਨੇ ਬੰਦ ਕਰਤਾ, ਵੀ ਜੇ ਇੱਥੇ ਕੱਲ੍ਹ ਨੂੰ ਬਾਈ ਚਾਂਸ ਕਣਕ ਹੈ, ਕੋਈ ਅੱਗ ਲੱਗ ਗਈ, ਸਮਾਂ ਜਿਹਾ ਆਉਂਦਾ ਤਾਂ ਲੋਕ ਲੰਘਣਗੇ ਕਿੱਥੋਂ ਦੀ, ਬੁਝਾਵਾਂ ਕਿੱਥੋਂ ਦੀ।
ਹੂੰ
ਤਾਂ ਇਹ ਕਹਿੰਦੇ ਅਸੀਂ ਗੱਲ ਕਰਦੇ ਹਾਂ। ਇਹਨਾਂ ਨੇ ਗੱਲ ਕਰੀ ਹੈ ਜੀ, ਮੇਰੇ ਕੋਲ ਤਹਿਸੀਲਦਾਰ ਸਾਹਿਬ ਦਾ ਵੀ ਫੋਨ ਆਇਆ, ਐਸਡੀਐਮ ਸਾਹਿਬ ਮੈਡਮ ਦਾ ਵੀ ਬਠਿੰਡੇ ਤੋਂ ਫੋਨ ਆਇਆ ਤੇ ਰਾਮਪੁਰਾ ਫੂਲ ਤੋਂ ਵੀ ਐਸਡੀਐਮ ਸਾਹਿਬ ਦਾ ਫੋਨ ਆਇਆ।
ਜੀ।
ਉਹ ਕਹਿੰਦੇ ਤੁਹਾਡੀ ਅਸੀਂ ਗੱਲ ਕਰਾਉਣੇ ਕਰਾਉਣੇ। ਚਲੋ ਇਸ ਤੋਂ ਬਾਅਦ ਸਾਡੀ ਇਹਨਾਂ ਨੇ ਗੱਲ ਕਰਾਉਂਦਿਆਂ ਦਾ ਆਹ ਸਾਡੇ ਨਾਲ ਲਿਖਤੀ ਸਮਝੌਤਾ ਹੋ ਗਿਆ ਜੀ ਇਹਨਾਂ ਦਾ, ਜਿਹਦੇ ਵਿੱਚ ਇਹਨਾਂ ਨੇ ਇਹ ਕਿਹਾ ਵੀ ਦੁਬਾਰੇ ਇੱਕ ਸਾਲ ਵਾਸਤੇ ਤੁਹਾਨੂੰ ਠੇਕੇ ਤੇ ਜ਼ਮੀਨ ਲੈ ਕੇ ਦੇ ਦੇਣੇ ਰਸਤੇ ਵਾਸਤੇ।
ਜੀ। ਹੂੰ
ਮੰਗਲਵਾਰ ਨੂੰ ਡੀਸੀ ਸਾਹਿਬ ਨਾਲ ਜਾਂ ਐਸਡੀਐਮ ਸਾਹਿਬ ਨਾਲ ਤੁਹਾਡੀ ਮੀਟਿੰਗ ਕਰਾ ਦੇਣੇ ਪੁਲ ਦੇ ਲਈ, ਵੀ ਪੁਲ ਦਾ ਅਸੀਂ ਕੰਮ ਕਦੋਂ ਚਲਾਉਂਗੇ ਮੰਗਲਵਾਰ ਨੂੰ।
ਜੀ। ਜਿਹੜਾ ਮੰਗਲਵਾਰ ਆਊਗਾ।
ਹਾਂਜੀ, ਉਹਦੇ ਵਾਸਤੇ ਸਾਡੀ ਇਹ ਚੀਜ਼ ਤੇ ਸਹਿਮਤੀ ਹੋ ਗਈ।
ਜੀ।
ਅਸੀਂ ਇਹਨਾਂ ਨੂੰ ਇਹ ਕਹਿ ਕੇ ਗਏ ਆ ਵੀ ਤੁਸੀਂ ਆਪਦਾ ਕੰਮ ਕਰ ਲਓ, ਅਸੀਂ ਚੱਲੇ, ਸਾਡੇ ਨਾਲ ਸਹਿਮਤੀ ਹੈ, ਸਾਰੇ ਅਧਿਕਾਰੀ ਮੰਨ ਕੇ ਗਏ ਆ, ਸਾਡੇ ਵੀ ਲੋਕ ਸਾਰੇ ਖੁਸ਼ ਹੋ ਕੇ ਗਏ ਆ, ਇਹ ਆਪਦਾ ਕੰਮ ਕਰਨ ਲੱਗ ਗਏ ਜੀ।
ਹੂੰ
ਇਸ ਤੋਂ ਬਾਅਦ ਪੰਦਰਾਂ ਵੀਹ ਮਿੰਟਾਂ ਬਾਅਦ, ਅੱਧੇ ਘੰਟੇ ਬਾਅਦ ਮੈਨੂੰ ਸੀਆਈਡੀ ਵਾਲਿਆਂ ਦਾ ਫੋਨ ਆਇਆ ਵੀ ਤੂੰ ਅੰਬਾਲੇ ਤੋਂ, ਵੀ ਤੁਸੀਂ ਟ੍ਰੇਨਾਂ ਰੋਕੀਆਂ।
ਜੀ, ਹੂੰ
ਅਸੀਂ ਆਖਿਆ ਅਸੀਂ ਤਾਂ ਟ੍ਰੇਨਾਂ ਰੋਕੀਆਂ ਹੀ ਨਹੀਂ, ਅਸੀਂ ਤਾਂ ਇਹਨਾਂ ਦਾ ਕੰਮ ਬੰਦ ਕਰਿਆ ਹੈ।
ਹੂੰ
ਕਹਿੰਦੇ ਨਹੀਂ ਤੁਹਾਡੇ ਤੇ ਜੀ ਕਾਰਵਾਈ ਹੋਊਗੀ, ਤੁਸੀਂ ਟ੍ਰੇਨਾਂ ਰੋਕੀਆਂ ਹੈ। ਮੈਂ ਉਹਨਾਂ ਨੂੰ ਆਖਿਆ ਵੀ ਸਾਡੇ ਤੇ ਕਾਰਵਾਈ ਕਰ ਦਿਓ, ਕੋਈ ਦਿੱਕਤ ਨਹੀਂ, ਅਸੀਂ ਡਰਨ ਵਾਲੇ ਨਹੀਂ ਇਹ ਚੋਂ ਹੈ। ਤੇ ਪਰ ਅਸੀਂ ਹੁਣ ਦੁਬਾਰੇ ਅਸੀਂ ਸਾਰਾ ਪਿੰਡ ਇੱਥੇ ਆ ਗਿਆ, ਦੁਬਾਰੇ ਇਹਨਾਂ ਦੀ ਜਿੰਨੀ ਮਸ਼ੀਨਰੀ ਆ, ਗੱਡੀਆਂ ਜਿਨ੍ਹਾਂ ਤੇ ਆਏ ਆ ਇਹ ਉਹ ਖੜੀਆਂ ਜੀ, ਜਿੰਨੀ ਇਹਨਾਂ ਦੀ ਮਸ਼ੀਨਰੀ ਆ ਉਹ ਖੜਾ ਲਈ, ਅਸੀਂ ਜ਼ਬਤ ਕਰ ਲਈ ਵੀ ਅਸੀਂ ਓਨਾ ਚਿਰ ਲੰਘਣ ਨਹੀਂ ਦਿੰਦੇ ਜਿੰਨਾ ਚਿਰ ਸਾਨੂੰ ਇਹ ਭਰੋਸਾ ਨਹੀਂ ਦਿਵਾਉਂਦੇ, ਲਿਖਤੀ 'ਚ ਦਿੰਦੇ ਵੀ ਤੁਹਾਡੇ ਤੇ ਜੇ ਕੋਈ ਕਾਰਵਾਈ ਹੁੰਦੀ ਉਹ ਨਹੀਂ ਹੁੰਦੀ, ਤੇ ਨਾ ਅਸੀਂ ਤੁਹਾਡੀਆਂ ਟ੍ਰੇਨਾਂ ਰੋਕੀਆਂ ਜੀ।
ਹੂੰ ਤੁਸੀਂ ਲਾਈਨਾਂ ਤੇ ਬੈਠੇ ਸੀਗੇ?
ਨਹੀਂ, ਅਸੀਂ ਲਾਈਨਾਂ ਤੇ ਨਹੀਂ ਬੈਠੇ ਜੀ, ਲਾਈਨਾਂ ਤੇ ਖੜੇ ਜ਼ਰੂਰ ਆ, ਕੁਛ ਕਿਸਾਨ ਸਾਡੇ ਬਹਿ ਗਏ ਹੋਣੇ, ਆਮ ਜਦੋਂ ਗੋਡੇ ਕੱਟੇ ਦੁਖਦੇ ਨਹੀਂ ਖੜਿਆ ਗਿਆ, ਪਰ ਅਸੀਂ ਟ੍ਰੇਨਾਂ ਨਹੀਂ ਰੋਕੀਆਂ। ਇੰਨਾ ਸਾਨੂੰ ਪਤਾ ਹੈ, ਅਸੀਂ ਰੋਜ਼ ਦਾ ਕੰਮ ਹੈ, ਜਥੇਬੰਦੀ 'ਚ ਰਹਿੰਦੇ ਆ, ਵੀ ਲਿਖਤੀ ਬਿਨਾਂ ਮਨਜ਼ੂਰੀ ਬਿਨਾਂ ਟ੍ਰੇਨਾਂ ਨਹੀਂ ਰੋਕ ਸਕਦੇ।
ਹੂੰ
ਅਸੀਂ ਕੋਈ ਟ੍ਰੇਨਾਂ ਰੋਕੀਆਂ ਨਹੀਂ ਜੀ।
ਹੁਣ ਤੁਹਾਡੀ ਕਿਸੇ ਉੱਚ ਅਧਿਕਾਰੀ ਨਾਲ ਕਿਸੇ ਨਾਲ ਹੋਈ ਗੱਲਬਾਤ?
ਮੇਰੀ ਕਿਸੇ ਨਾਲ ਗੱਲ ਨਹੀਂ ਹੋਈ ਇਹ ਤੋਂ ਬਾਅਦ ਜੀ।
ਹੂੰ।
ਤੁਹਾਡੇ ਨਾਲ ਕਿਸੇ ਨਾਲ ਰਾਬਤਾ ਕਰਿਆ ਹੋਊ?
ਨਹੀਂ, ਕਿਸੇ ਨੇ ਰਾਬਤਾ ਨਹੀਂ ਕਰਿਆ ਜੀ।
ਤੁਹਾਨੂੰ ਫਿਰ ਕਿਵੇਂ ਪਤਾ ਲੱਗਿਆ ਵੀ ਤੁਹਾਡੇ ਤੇ ਹੁਣ ਕਾਰਵਾਈ ਹੋ ਰਹੀ ਹੈ?
ਕਾਰਵਾਈ ਸਾਨੂੰ ਤਾਂ ਅਗਲਾ ਸੀਆਈਡੀ ਵਾਲਿਆਂ ਦਾ ਹੋਇਆ। ਇਹਨਾਂ ਨੂੰ ਅਸੀਂ ਪੁੱਛਿਆ ਕਿ ਵੀ ਸਾਨੂੰ ਲਿਖਤੀ ਦਿਓ, ਇਹ ਲਿਖਤੀ ਤੋਂ ਦੇਣ ਤੋਂ ਭੱਜ ਗਏ ਜੀ ਉਹ ਗੱਲਾਂ ਤੋਂ।
ਹੂੰ
ਉਹ ਗੱਲਾਂ ਤੋਂ ਕਹਿੰਦੇ ਅਸੀਂ ਲਿਖਤੀ 'ਚ ਦਿੰਦੇ ਨਹੀਂ।
ਹੂੰ ਹੂੰ
ਠੀਕ ਹੈ, ਆਪਦਾ ਕੰਮ ਵੀ ਬੰਦ ਕਰਕੇ ਬਾਗੇ ਵੀ ਇਹਨਾਂ ਦਾ ਕਹਿਣ ਦਾ ਭਾਵ ਕੰਮ ਵੀ ਸਾਡੇ ਤੇ ਲਾ ਗਏ ਇਹ ਵੀ ਯਾਰ ਕੰਮ ਇਹਨਾਂ ਨੇ ਬੰਦ ਕਰਾਤਾ ਸਾਡਾ,
ਦੋਸ਼ ਆਪਣੇ
ਹੂੰ ਠੇਕੇਦਾਰ ਭੱਜ ਗਿਆ।
ਕੰਮ ਛੱਡ ਕੇ ਵਿਚਾਲੇ ਭੱਜ ਗਏ ਜੀ, ਠੇਕੇਦਾਰ ਭੱਜ ਗਏ।
ਹੂੰ ਤੇ ਹੁਣ ਮੰਗ ਕੀ ਕਰਦੇ ਹੋ?
ਮੰਗ ਤਾਂ ਸਾਡੀ ਇਹੀ ਹੈ ਜੀ, ਆਪਦਾ ਕੰਮ ਕਰ ਲੈਣ, ਸਾਨੂੰ ਕੋਈ ਦਿੱਕਤ ਨਹੀਂ।
ਹੂੰ
ਠੀਕ ਹੈ, ਮੇਨ ਕੰਮ ਇਹ ਹੈ ਸਾਡਾ ਪੁਲ ਦਾ ਹੱਲ ਹੋਵੇ।
ਹੂੰ
ਠੀਕ ਹੈ, ਜੋ ਸਾਡੀ ਆ ਲਿਖਤੀ 'ਚ ਮੰਨਿਆ ਪੁਲ ਤੇ ਰਸਤਾ ਉਹ ਸਾਨੂੰ ਕਲੀਅਰ ਹੋਵੇ। ਇੱਕ ਸਾਨੂੰ ਇਹ ਲਿਖਤੀ ਦੇਣ ਵੀ ਅਸੀਂ ਤੁਹਾਡੀਆਂ ਕੋਈ ਟ੍ਰੇਨਾਂ ਰੋਕੀਆਂ ਨਹੀਂ ਤੇ ਨਾ ਸਾਡੇ ਜਿੰਨੇ ਕਿਸਾਨ ਇੱਥੇ ਬੈਠੇ ਉਹਦੇ ਕੋਈ ਕਾਰਵਾਈ ਨਹੀਂ ਹੋਊਗੀ ਅੱਜ ਦੇ ਸੰਬੰਧ 'ਚ।
ਹੂੰ ਜੀ, ਜੇ ਤੁਹਾਨੂੰ ਇਹ ਚੀਜ਼ਾਂ ਨਹੀਂ ਲਿਖ ਕੇ ਦਿੰਦੇ, ਮੰਨ ਲਓ ਤੁਸੀਂ ਕਹਿ ਰਹੇ ਹੋ ਲਿਖ ਕੇ ਦੇਵੇ ਪ੍ਰਸ਼ਾਸਨ ਸਾਨੂੰ ਵੀ ਨਹੀਂ ਕਾਰਵਾਈ ਕਰਦੇ, ਜੇ ਨਹੀਂ ਲਿਖ ਕੇ ਦਿੰਦੇ ਤੁਹਾਡੀ ਅਗਲੀ ਕਾਰਵਾਈ ਕੀ ਹੈ?
ਅਗਲੀ ਕਾਰਵਾਈ ਤਾਂ ਅਸੀਂ ਜੀ ਉੱਚ ਅਧਿਕਾਰੀ ਸਾਡੇ ਪ੍ਰਧਾਨਾਂ ਨਾਲ ਗੱਲ ਕਰਦੇ ਹਾਂ ਕੀ ਕਰਾਂਗੇ ਜੀ। ਤੇ ਦੂਸਰੀ ਗੱਲ ਇਹ ਹੈ ਵੀ ਅਸੀਂ ਕੇਰਾਂ ਇਹਨਾਂ ਦੀਆਂ ਗੱਡੀਆਂ ਜਿੰਨੀਆਂ ਤੇ ਮਸ਼ੀਨਰੀ ਅਸੀਂ ਖੜਾਈ ਖੜੇ ਹਾਂ, ਲੰਘਣ ਨਹੀਂ ਦਿੰਦੇ ਜੀ।
ਹੂੰ
ਆਪਦੀ ਜਗ੍ਹਾ ਵੇਚ ਦੀ, ਪ੍ਰਾਈਵੇਟ ਜਗ੍ਹਾ ਸਾਡੀ, ਉਹਦੇ ਵੇਚ ਦੀ ਲੈ ਲੈ ਕੇ ਅਸੀਂ ਲੰਘਣ ਨਹੀਂ ਦਿੰਦੇ ਜੀ ਆਪਦੇ ਖੇਤਾਂ ਵੇਚ ਦੀ।
ਜੀ।
ਤੇ ਜਿੱਥੋਂ ਦੀ ਮਰਜ਼ੀ ਆਦੇ ਸਰਕਾਰੀ ਜਗ੍ਹਾ ਲੰਘਾ ਕੇ ਲੈ ਜਾਣਾ, ਸਾਨੂੰ ਕੋਈ ਦਿੱਕਤ ਨਹੀਂ ਉੱਥੇ।
ਜੀ, ਹੁਣ ਜਿਹੜਾ ਅਗਲੀ ਗੱਲਬਾਤ ਆ, ਪੁਲ ਦੀ ਗੱਲਬਾਤ ਆ, ਜਿਹੜਾ ਅੰਡਰ ਬ੍ਰਿਜ ਬਣ ਰਿਹਾ, ਉਹ ਇੱਕ ਪਾਸਾ ਤਾਂ ਬਣਿਆ ਪਿਆ, ਦੂਜਾ ਪਾਸਾ ਰਹਿੰਦਾ ਹੈਗਾ, ਉਹ ਚ ਕੀ ਇਤਰਾਜ਼ ਆ ਤੁਹਾਨੂੰ?
ਹਾਂਜੀ ਹਾਂਜੀ ਹਾਂਜੀ। ਤਰਾਜ ਕੋਈ ਨਹੀਂ, ਜਿਹੜਾ ਇੱਕ ਪਾਸਾ ਬਣਾਇਆ ਨਾ ਜੀ ਉਹ ਸਾਢੇ ਚੌਦਾਂ ਫੁੱਟ ਬਣਾਤਾ ਇਹਨਾਂ ਨੇ।
ਜੀ।
ਆਮ ਤੁਸੀਂ ਨਾਰਮਲ ਮਸ਼ੀਨਾਂ ਦੇ ਕਾਟਰੀ ਛੇ ਸੋਲਾਂ ਫੁੱਟ ਹੁੰਦੇ ਆ, ਲੰਘੂ ਕਿੱਥੋਂ ਦੀ ਜੀ?
ਹੂੰ
ਜ਼ਮੀਨ ਇੱਥੇ ਵੱਢਾਂ ਕਾਹਦੇ ਨਾਲ ਜੀ? ਕਣਕ ਵੱਢਣੀ ਹੈ, ਝੋਨਾ ਵੱਢਾਂ ਕਾਹਦੇ ਨਾਲ?
ਹੂੰ
ਕ੍ਰਾਸਿੰਗ ਨਹੀਂ ਹੁੰਦੀ, ਘੱਟੋ ਘੱਟ ਤੁਸੀਂ ਲਾ ਲਓ ਅੱਧਾ ਕਿਲੋਮੀਟਰ ਪੁਲ ਲੰਮਾ ਹੁੰਦਾ, ਕ੍ਰਾਸਿੰਗ ਕਿੱਥੇ ਹੋਊਗੀ?
ਹੂੰ
ਹੂੰ ਉਹਦੇ ਕਰਕੇ ਇਹਦੀ ਨਕਸ਼ਾ ਬਣ ਕੇ ਆ ਸਾਰਾ ਕੁਝ ਆ ਗਿਆ ਡਰਾਇੰਗ। ਮੈਂ ਕਟਾਰੀਆ ਸਾਹਿਬ ਆ ਬਠਿੰਡੇ ਇਹਨਾਂ ਦੇ ਅਧਿਕਾਰੀ, ਉਹਨਾਂ ਨੇ ਵੀ ਗੱਲ ਕਰੀ ਹੈ, ਦਸ ਬਾਰਾਂ ਦਿਨ ਹੋ ਗਏ। ਉਹ ਬਸ ਲਾਰੇ ਫਲਾਨੇ ਨੂੰ ਪਤਾ, ਧੌਂਕੇ ਨੂੰ ਪਤਾ, ਕੋਈ ਕਹਿੰਦਾ ਜੀ ਇਹਦੇ ਛਤਰੀ ਲੱਗੂ ਤਾਂ ਨਹੀਂ ਹਜੇ ਪਾਸ ਹੋਇਆ, ਕੋਈ ਕੁਛ ਲੱਕੜ ਦੇ ਦੇਈ ਜਾਂਦੇ, ਕਲੀਅਰ ਕਿਸੇ ਨੇ ਨਹੀਂ ਕਰੀ ਜੀ।
ਤੇ ਜਦੋਂ ਬਣ ਗਿਆ ਸੀ, ਅੱਧਾ ਬਣ ਗਿਆ ਸੀ, ਤੁਹਾਨੂੰ ਉਦੋਂ ਪਤਾ ਨਹੀਂ ਲੱਗਿਆ ਪਿੰਡ ਵਾਸੀਆਂ ਨੂੰ ਵੀ ਇਹ ਛੋਟਾ ਹੈਗਾ?
ਇਹ ਤਾਂ ਜੀ ਸਾਰੇ ਪੰਚਾਇਤ ਦੇ ਕੰਮ ਹੈ ਜੀ। ਇਹ ਦੇਖੋ ਪੰਚਾਇਤ ਕੋਲੇ ਆਈ ਸੀ ਸਾਰੀ ਬਣ ਕੇ, ਉਹਨਾਂ ਨੇ ਕੋਈ ਦੱਸਿਆ ਨਹੀਂ ਕਰਿਆ ਨਹੀਂ, ਸਾਨੂੰ ਤਾਂ ਜਦੋਂ ਪਤਾ ਲੱਗ ਗਿਆ ਇੰਨਾ ਕੁ ਅੱਧਾ ਕੁ ਬਣਿਆ ਸੀ ਉੱਥੇ ਰੋਕ ਲਿਆ ਗਿਆ।
ਜੀ।
ਆਹ ਚੀਜ਼ ਹੈ। ਪਹਿਲੀ ਗੱਲ ਤਾਂ ਇਹ ਦੱਸਦੇ ਨਹੀਂ ਹੁੰਦੇ ਜੀ ਕਿਸੇ ਨੂੰ ਵੀ ਕਿੰਨਾ ਬਣ ਗਿਆ, ਤਾਂ ਬਣੇ ਤੋਂ ਪਤਾ ਲੱਗੇ ਭੀੜਾ ਬਣ ਗਿਆ ਜੀ।
ਜੀ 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 ਜੀ।
ਆਹ ਚੀਜ਼ ਹੈ।
ਕਿਉਂ ਬਾਪੂ ਜੀ, ਕਿਵੇਂ ਲੱਗਦਾ ਤੁਹਾਨੂੰ?
ਨਹੀਂ ਠੀਕ ਹੈ ਜੀ, ਅਸੀਂ ਖੇਤ, ਸਾਡਾ ਖੇਤ ਇੱਧਰ ਹੈ ਜੀ, ਇਹ ਜੱਸੇ ਜੱਸੇ ਕੋਲੇ ਸਾਡਾ ਬਾਹਰ ਠੇਕੇ ਤੇ ਹੈ ਜੀ।
ਹੂੰ
ਅਸੀਂ ਜਦੋਂ ਖੇਤ ਜਾਂਦੇ ਹਾਂ ਸਾਨੂੰ ਬਹੁਤ ਡਰ ਲੱਗਦਾ ਜੀ, ਕਿਉਂਕਿ ਆਸੇ ਪਾਸੇ ਕੋਈ ਨਾਂਗਾ ਨਹੀਂ ਜੀ, ਜੋ ਚਿੱਟੇ ਵਾਲੇ ਸਾਨੂੰ ਘੇਰ ਲੈਂਦੇ ਆ ਜੀ। ਜੋ ਅਸੀਂ ਆਉਣੇ ਆ ਸਾਡੇ ਇੱਥੋਂ ਪੈਸੇ ਵੀ ਖੋਹ ਲੈਂਦੇ ਆ। ਆਹ ਮੇਰਾ ਬਾਪੂ ਜੀ ਬੈਠਾ ਜੀ, ਇਹ ਹਾਰ ਕੇ ਲਾਈਨ ਕ੍ਰਾਸ ਕਰਕੇ ਜਾਂਦਾ ਜੀ। ਸਾਡੇ ਕੱਖਾਂ ਵਾਲੇ ਜਦੋਂ ਜਾਂਦੇ ਆ, ਕੱਖ ਵੱਢਣ ਵਾਲੇ ਵੀ, ਸਾਡੇ ਗਰੀਬ ਗੁਰਬਾ ਬਹੁਤ ਤੰਗ ਆ ਜੀ। ਜੇ ਰੱਬ ਨਾ ਕਰੇ ਹੁਣ ਕਣਕ ਨੂੰ ਅੱਗ ਲੱਗ ਗਈ, ਅਸੀਂ ਦੱਸੋ ਕਿੱਧਰ ਹੀ ਜਾਵਾਂਗੇ ਜੀ।
ਹੂੰ
ਅੱਜ ਅਸੀਂ ਕੱਲ੍ਹ ਇਹਨੇ ਸਾਨੂੰ ਬੁਲਾਇਆ, ਆਓ ਤੁਸੀਂ ਦਸ ਵਜੇ ਆ ਜਾਓ, ਤੁਹਾਡਾ ਅਸੀਂ ਮਸਲਾ ਹੱਲ ਕਰ ਦਾਂਗੇ।
ਹੂੰ
ਅਸੀਂ ਦਸ ਵਜੇ ਜਥੇਬੰਦੀਆਂ ਨੂੰ ਤੇ ਖੇਤਾਂ ਵਾਲੇ ਇਕੱਠੇ ਹੋਏ, ਗੱਲਬਾਤ ਕਰਨੀ ਅਸੀਂ ਲਾਈਨ ਤੇ ਗਏ ਆ, ਗੱਲਬਾਤ ਕਰਨ ਲਈ ਗਏ ਆ, ਨਾ ਕਿ ਅਸੀਂ ਕੋਈ ਰੇਲ ਰੇਲ ਰੋਕਣ ਲਈ ਗਏ ਆ।
ਹੂੰ
ਇਹਨਾਂ ਨੇ ਕੰਮ ਪਹਿਲਾਂ ਚਾਲੂ ਕੀਤਾ ਹੋਇਆ ਸੀ, ਅਸੀਂ ਕਿਹਾ ਸਾਡਾ ਮਸਲਾ ਹੱਲ ਕਰ ਦਿਓ, ਇਹਨਾਂ ਨੇ ਸਾਨੂੰ ਲਿਖਤੀ ਰੂਪ 'ਚ ਦੇਤਾ, ਤੁਹਾਡਾ ਮਸਲਾ ਹੱਲ ਹੋ ਗਿਆ। ਅਸੀਂ ਖੁਸ਼ੀ ਖੁਸ਼ੀ ਅੱਜ ਕਰੇ ਗਏ। ਉਦੋਂ ਬਾਅਦ ਸਾਨੂੰ ਸੀ I D phone ਆਉਣ ਲੱਗੇ ਕਿ ਤੁਹਾਡੇ ਤੇ ਕਾਰਵਾਈ ਕਰਦੇ ਆ। ਇਹਨਾਂ ਨੇ ਸਾਡੇ ਨਾਲ ਬਹੁਤ ਵੱਡਾ ਧੋਖਾ ਕੀਤਾ ਜੀ।
ਤੇ ਸੀਆਈਡੀ ਵਾਲੇ ਨੇ ਤੁਹਾਨੂੰ ਫੋਨ ਕਰਿਆ ਜੀ?
ਹਾਂਜੀ, ਮੈਨੂੰ ਫੋਨ ਕਰਿਆ ਜੀ।
ਹੂੰ ਕੀ ਕਹਿੰਦੇ ਜੀ?
ਉਹ ਕਹਿੰਦੇ ਜੀ ਮੰਨ ਕੇ ਚੱਲ ਤੁਸੀਂ ਟ੍ਰੇਨਾਂ ਰੋਕੀਆਂ, ਤੇ ਅਸੀਂ ਆਖਿਆ
ਹੂੰ
ਕਸੂਰ ਕਸੂਰਵਾਰ ਬਣਾ ਰਹੇ ਆ ਤੁਹਾਨੂੰ,
ਟ੍ਰੇਨਾਂ ਰੋਕੀਆਂ ਨਹੀਂ ਜੀ। ਉਹ ਕਹਿੰਦੇ ਤੁਸੀਂ ਕਾਰਵਾਈ ਹੋਊ ਤੁਹਾਡੇ ਤੇ। ਆਪਾਂ ਨੂੰ ਕਿਹਾ ਕਾਰਵਾਈ ਕਰ ਲਓ, ਕੋਈ ਦਿੱਕਤ ਨਹੀਂ ਸਾਨੂੰ, ਪਰ ਜਦੋਂ
ਕਾਰਵਾਈ ਹੋਊਗੀ ਜਾਂ ਹੋਊਗੀ?
ਹੋਊਗੀ ਕਹਿੰਦੇ ਕਹਿਣ ਦਾ ਬਈ ਹੋਊ ਹੋਊਗੀ ਆਟੋਮੈਟਿਕ ਹੋ ਜੋ ਟ੍ਰੇਨਾਂ ਰੋਕੀਆਂ ਜੀ ਆਪਾਂ।
ਜੀ।
ਨਹੀਂ, ਰੋਕਿਆ ਨਹੀਂ, ਨਹੀਂ ਜੀ।
ਉਹਦੇ ਬਣਾਤਾ ਉਹਨਾਂ ਨੇ ਵੀ ਉਹਨਾਂ ਨੇ ਬਣਾਤਾ ਨਾ ਟ੍ਰੇਨਾਂ ਰੋਕਣ ਦਾ,
ਰੋਕਿਆ ਨਹੀਂ ਆਪਾਂ ਉਹਨਾਂ ਨੇ
ਜੀ।
ਜਦੋਂ ਉਹਨਾਂ ਨੇ ਤਾਂ ਆਪਦੇ ਐਸਟੀਮੇਟ 'ਚ ਇਹ ਬਣਾਤਾ ਨਾ ਟ੍ਰੇਨਾਂ ਰੋਕਤੀਆਂ ਲੋਕਾਂ ਨੇ, ਉਹਦਾ ਕਾਰਵਾਈ ਆਟੋਮੈਟਿਕ ਹੀ ਹੋ ਗਈ ਜੀ ਉਹਦਾ।
ਹੂੰ ਜੀ ਜੀ।
ਤੇ ਬਾਕੀ ਜਿਹੜੀ ਲਾਈਨ ਦੀ ਆ ਉਹ ਮੰਨ ਕੇ ਚਲੋ ਫੋਟੋਆਂ ਖਿੱਚੀ ਫਿਰਦੇ ਬੰਦੇ ਬੈਠਿਆਂ ਦੀਆਂ,
ਆਹ ਚੀਜ਼ ਆ।
ਹੂੰ
ਔਰਲੇ ਪਾਸੇ ਲਾਈਨ ਇਹ ਬੰਦ ਬੰਦ ਪਈ ਹੈ।
ਹੂੰ
ਜਿਹੜੇ ਆਪਣੇ ਬੰਦੇ ਜਦੋਂ ਉਹਨਾਂ ਨਾਲ ਰੋਕਣ ਗਏ ਸੀ ਵੀ ਕੰਮ ਬੰਦ ਕਰੋ ਤੁਸੀਂ, ਹਾਂ ਜਿਹੜੀ ਲਾਈਨ ਦਾ ਕੰਮ ਚੱਲਦਾ ਉਹ ਤੇ ਬੈਠੇ, ਜਿਹੜੀ ਲਾਈਨ ਚਾਲੂ ਆ ਉਹ ਤੇ ਕੋਈ ਨਹੀਂ ਬੈਠਾ ਸੀਗਾ।
ਜਿਹੜੀ ਲਾਈਨ ਦਾ ਕੰਮ ਚੱਲਦਾ ਉਹ ਤੇ ਬੈਠੇ ਸੀ। ਹੂੰ
ਉਹ ਚਾਹੇ ਫੋਟੋਆਂ ਦੇ ਵਿੱਚ ਬਕਾਇਦਾ ਹੈ ਵੀ ਹੈਗਾ ਸਾਰਾ ਕੁਝ ਵੀ।
ਹੂੰ
ਬਾਕੀ ਮੇਨ ਸਭ ਤੋਂ ਵੱਡੀ ਗੱਲ ਤਾਂ ਪੁਲ ਦਾ ਹੀ ਹੈ। ਜੇ ਪੁਲ ਦਾ ਮਸਲਾ ਹੱਲ ਹੋ ਜੇ ਤਾਂ ਮੰਨ ਕੇ ਰਸਤੇ ਦਾ ਰੌਲਾ ਹੀ ਨਾ ਪਵੇ।
ਹੂੰ
ਵੀ ਜੇ ਪੁਲ ਹੀ ਬਣ ਜਾਏ, ਮਤਲਬ ਪਿਛਲੇ ਸਾਲ ਵੀ ਇਹਨਾਂ ਨੇ ਆਹੀ ਕੁਛ ਕਰਾਇਆ, ਪਿਛਲੇ ਸਾਲ ਦਸ ਗਿਆਰਾਂ ਦਿਨ ਬੈਠੇ ਰਹੇ, ਫੇਰ ਟਾਈਮ ਦਿੱਤਾ, ਹੁਣ ਵੀ ਇਹੀ ਕੁਛ ਭਾਲਦੇ ਆ ਇਹ।
ਹੂੰ ਹੂੰ ਹੂੰ
ਮੇਨ ਕੀ ਹੈ, ਲੋਕਾਂ ਨੂੰ ਖੱਜਲ ਖਵਾਰ ਕਰਨਾ ਇਹਨਾਂ ਨੇ।
ਜੀ
ਸਮਝੌਤਾ ਹੋ ਗਿਆ ਸੀਗਾ, ਐਗਰੀਮੈਂਟ ਹੋ ਗਿਆ ਸੀਗਾ ਜੀ।
ਹਾਂ
ਜੀ ਜੀ ਆ ਜਾਓ ਜੀ।
ਆਜੋ ਰੇ ਨੇੜੇ।
ਜੀ ਇੱਕ ਇੱਕ ਮਿੰਟ ਜੀ।
ਜਿਵੇਂ ਅਸੀਂ ਪਹਿਲਾਂ ਧਰਨਾ ਪਹਿਲਾਂ ਧਰਨਾ ਲਾਇਆ ਸੀ, ਪੁਲ ਨਹੀਂ ਬਣਿਆ ਜੀ, ਉਹਦੇ ਕਰਕੇ ਇੱਕ ਸਾਲ ਦਾ ਐਗਰੀਮੈਂਟ ਹੋਇਆ ਸੀਗਾ, ਉਹ ਤਿੰਨ ਚਾਰ ਤਿੰਨ ਤਰੀਕ ਦਾ ਖਤਮ ਹੋਇਆ ਪਿਆ ਜੀ।
ਜਿਹੜੀ
ਆਪਦੀ ਸੰਤ ਸੰਮਤੀ ਨਾਲ ਨੇ ਕੱਲ ਮਸ਼ੀਨਰੀ ਲੰਘਾਤੀ। ਹੁਣ ਇਹਦੇ ਨਾਲ ਇਹੀ ਮੀਟਿੰਗ ਹੋਈ ਸੀ, ਬਾਅਦ ਵਿੱਚ ਇਕੱਠੇ ਹੋਏ ਅਸੀਂ ਵੀ ਭਾਈ ਸਾਨੂੰ ਰਸਤਾ ਦਿੱਤਾ ਜਾਵੇ। ਇਹ ਕਹਿੰਦੇ ਪੁਲ ਤੇ ਤਾਂ ਇਹ ਟਾਈਮ ਲੱਗੂਗਾ, ਸਾਲ ਲੱਗੂ, ਡੇਢ ਸਾਲ। ਅੱਜ ਇਹਦੇ ਨਾਲ ਸਾਰੀ ਸਾਡੇ ਨਾਲ ਗੱਲਬਾਤ ਕਰਕੇ ਜੀ, ਐਗਰੀਮੈਂਟ ਕਰਕੇ ਸਾਲ ਸਾਲ ਦਾ ਜਿਹੜੇ ਹਿਸਾਬ ਨਾਲ ਪਹਿਲਾਂ ਠੇਕਾ ਦਿੱਤਾ ਉਸ ਹਿਸਾਬ ਨਾਲ ਤਿੰਨੇ ਚਾਰੇ ਘਰਾਂ ਨੂੰ ਲਾਂਘੇ ਵਾਸਤੇ ਫੇਰ ਠੇਕਾ ਦਿੱਤਾ ਜਾਊਗਾ ਤੇ ਤੁਹਾਡਾ ਕੰਮ ਨਹੀਂ ਖੜਨ ਦੇ। ਇਸ ਤੋਂ ਬਾਅਦ ਸਾਰੇ ਅਸੀਂ ਜਿੰਨੇ ਕਿਸਾਨ ਵੀਰ ਸੀ, ਜਥੇਬੰਦੀ ਵਾਲੇ ਸੀ, ਸਾਰੇ ਅਸੀਂ ਘਰ ਨੂੰ ਵਗ ਗਏ। ਇਸ ਤੋਂ ਬਾਅਦ ਸਾਨੂੰ ਇਹ ਪਤਾ ਲੱਗਿਆ ਵੀ ਇਹਨਾਂ ਨੇ ਪਰਚੇ ਦੀ ਗੱਲ, ਆਹ ਗੱਲਬਾਤ ਹੋਈ ਹੈ।
ਹੂੰ ਇੱਕ ਪਾਸੇ ਲਿਖਤੀ ਸਮਝੌਤਾ ਤੇ ਦੂਜੇ ਪਾਸੇ ਪਰਚੇ ਦੀਆਂ ਗੱਲਾਂ ਚੱਲੀ ਜਾਂਦੀਆਂ।
ਜੇ ਮੰਨ ਕੇ ਚਲੋ ਇਹ ਪਰਚਾ ਪਾ ਕੇ ਡਰਾਉਣਾ ਚਾਹੁੰਦੇ ਆ, ਜੇ ਪਰਚਾ ਪਾਉਣਗੇ ਜਾਂ ਪਾਉਣ ਨੂੰ ਫਿਰਨਗੇ, ਵੀ ਐ ਨਾ ਸਮਝ ਲੈਣ ਵੀ ਇਹ ਦੋ ਚਾਰ ਬੰਦਿਆਂ ਦੇ ਪਰਚਾ ਪਾ ਕੇ ਸਾਂਭ ਦਾਂਗੇ ਵੀ ਕੋਈ ਬੋਲ ਬੋਲੂਗਾ ਨਹੀਂ। ਅਸੀਂ ਦੁੱਗਣੇ ਚੌਗਣੇ ਹੋ ਕੇ ਤੇ ਲੀਹਾਂ ਤੇ ਬੈਠਾਂਗੇ ਸਾਰੇ, ਮੰਨ ਕੇ ਜਥੇਬੰਦੀਆਂ ਦਾ ਸਾਥ ਵੀ ਲਵਾਂਗੇ, ਪਿੰਡ ਵੀ ਸਾਡਾ ਸਾਰਾ ਨਾਲ ਆ।
ਜੀ
ਵੀ ਐ ਡਰਾਉਣ ਦੀ ਕੋਸ਼ਿਸ਼ ਨਾ ਕਰਨ, ਜਿੰਨਾ ਡਰਾਉਣਗੇ ਉਹਨਾਂ ਅਸੀਂ ਦੁੱਗਣੇ ਹੋ ਕੇ ਉਗਰਾਂਗੇ।
ਜੀ ਜੀ ਦੋਸਤੋ, ਇਹ ਸੀਗੇ ਜੋ ਕਿਸਾਨ ਨੇ, ਕਿਸਾਨ ਦੀ ਜਿਹੜਾ ਮੰਗਾਂ ਨੇ ਵੀ ਇੱਥੋਂ ਜਿਹੜਾ ਰਸਤਾ ਸਾਨੂੰ ਵੀ ਉਹ ਥੋੜਾ ਸੀ, ਉਹਦੇ ਵਿੱਚ ਕਮਾਇ ਨਹੀਂ ਲੰਘਦੀ, ਤੇ ਹੋਰ ਜਿਹੜੇ ਕੋਈ ਚੌਵੀ ਫੁੱਟ ਚੌਵੀ ਫੁੱਟ ਸੌਰੀ ਅਸੀਂ ਚੌਵੀ ਫੁੱਟ
ਸੋਲਾਂ ਨਹੀਂ, ਚੌਵੀ ਫੁੱਟ, ਚੌਵੀ ਫੁੱਟ ਰਸਤਾ ਦਿੱਤਾ ਜਾਵੇ। ਜੋ ਅੰਡਰ ਬ੍ਰਿਜ ਜਿੰਨੇ ਜਿਹੜੇ ਜਿਹੜੇ ਆਪਣੇ ਨਾਲ ਲਹਿਰਾ ਲਹਿਰਾ ਸੌਂਦਾ ਪਿੰਡ ਆ,
ਜਿਹੜਾ ਜਿਹੜਾ ਲਿਖਤੀ ਸਮਝੌਤਾ ਹੋਇਆ ਇਹ ਕਿੰਨੇ ਦਾ ਹੋਇਆ? ਚੌਵੀ ਚੌਵੀ ਫੁੱਟ
ਇਹ ਚੌਵੀ ਚੌਵੀ ਫੁੱਟ ਦਾ ਜੀ, ਚੌਵੀ ਫੁੱਟ ਦਾ ਹੋਇਆ ਜੀ।
ਹੁਣ ਕਿਹੜਾ ਅੱਜ ਸਮਝੌਤਾ ਤੇ ਇਹ ਹੋਇਆ ਸੀਗਾ ਜੀ ਵੀ ਜਿਹੜਾ ਰਸਤਾ ਆਪਣਾ ਲਿਆ ਬਈ ਅੱਗੇ ਸੱਠ ਹਜ਼ਾਰ ਨੂੰ ਕਨਾਲ, ਉਹ ਤਿੰਨ ਚਾਰ ਘਰਾਂ ਲਿਆ ਵੀ।
ਇਹਨਾਂ ਨੇ ਬਣਾ ਚੌਦਾਂ ਫੁੱਟ ਦਿੱਤਾ ਜੀ। ਉਹ
ਅੱਜ ਜਿਹੜੀ ਕਿਹੜਾ ਗੱਲਬਾਤ ਹੋਈ ਇਹਨਾਂ ਨੇ ਕਿਹੜਾ ਸਾਲ ਭਰ ਦੀ ਦੁਬਾਰੇ ਹੋ ਗਈ ਸੀਗੀ, ਅਸੀਂ ਆ ਆਪਦਾ ਕੰਮ ਚਲਾ ਲਓ ਜੀ ਠੇਕੇ ਦੀ, ਕਹਿੰਦੇ ਉਹ ਮੁਜਕਰ ਚੱਲੀ ਜਾਊਗਾ। ਅਸੀਂ ਕਿਹਾ ਪੁਲ ਬਾਰੇ ਵੀ ਤਾਂ ਸੋਚੋ ਜੀ ਕੁਛ ਕਰਾਂ ਬਣੇ। ਕਹਿੰਦਾ ਇਹਦਾ ਤੁਸੀਂ ਪਰਸੋਂ ਨੂੰ ਆਪਾਂ ਮੀਟਿੰਗ ਕਰਕੇ ਦੁਬਾਰੇ ਦੇਵਾਂਗੇ। ਅਸੀਂ ਸਾਰੇ ਬੰਦੇ ਘਰੇ ਜਿੰਨੇ ਪੰਚਾਇਤ ਸੀਗੇ, ਪੰਚਾਇਤ ਵੀ ਸੀ, ਦੋਨੇ ਜਥੇਬੰਦੀਆਂ ਜੀ, ਸਿੱਧੂਪੁਰਾ ਤੇ ਉਗਰਾਹਾਂ ਜਥੇ, ਇੱਥੇ ਸਾਰਿਆਂ ਦਾ ਇਕੱਠ ਸੀ ਸਾਰੇ ਪਿੰਡ ਦਾ। ਅਸੀਂ ਸਾਰੇ ਕਵੀ ਆਪਦਾ ਖੁਸ਼ ਹੋ ਕੇ ਘਰ ਨੂੰ ਗਏ ਆ, ਭਾਈ ਸਾਲ ਭਰ ਦਾ ਤੁਹਾਨੂੰ ਠੇਕਾ ਹੋਊ, ਨਾਂਗਾ ਆਪਾਂ ਨੂੰ ਪਹਿਲੇ ਪਾਸੇ ਹੀ ਹੈਗਾ ਜਿਹੜਾ ਕੱਲ ਤਿੰਨ ਤਰੀਕ ਦਾ ਨਾਂਗਾ ਉਹ ਖਤਮ ਹੋਇਆ ਪਿਆ। ਹੁਣ ਅੱਜ ਛੇ ਸੱਤ ਹੋ ਗਈ ਜੀ, ਵੀ ਦੁਬਾਰੇ ਉਹ ਕਹਿੰਦੇ ਤੁਹਾਨੂੰ ਜਿੰਨੇ ਤਹਿਸੀਲਦਾਰ ਨਾਲ ਗੱਲਬਾਤ ਹੋਈ, ਜਿੰਨੇ ਪੈਸੇ ਪਹਿਲਾਂ ਮਿਲੇ ਉਹਨੇ ਦੇ ਕੇ ਤੁਹਾਨੂੰ ਨਾਂਗਾ ਚਾਲੂ ਕਰਾਂਗੇ। ਕਿਉਂ ਜੀ ਹੁਣ ਕਣਕ ਦਾ ਟਾਈਮ ਆ ਗਈ, ਵੱਢਣੀ ਆ ਜੀ, ਢੋਣੀ ਹੈ, ਕੋਈ ਅੱਗ ਲੱਗ ਜੀ ਹੁਣ ਕੁਛ ਕਰੀ ਕਿੱਧਰ ਹੀ ਲੰਘਾਂਗੇ, ਸੜਕ ਟੱਪ ਗਏ ਜੀ। ਉਹ ਹੁਣ ਆਲੇ ਕੱਲ੍ਹ ਦੀਆਂ ਤਾਰਾਂ ਲਾਤੀਆਂ, ਬੰਦ ਕਰਤਾ ਸੀਗਾ ਜੀ। ਉਹਦੇ ਕਰਕੇ ਸੀ ਗੱਲਬਾਤ ਹੀ ਭਾਈ ਨਾਂਗਾ ਬੰਦ ਹੋ ਗਿਆ, ਹੁਣ ਇਹਦਾ ਦੁਬਾਰੇ ਚਾਲੂ ਕੀਤਾ ਜਾਵੇ, ਐਗਰੀਮੈਂਟ
ਜੀ
ਫਿਰ ਵੀ ਫਿਰ ਵੀ
ਦੁਬਾਰੇ ਇਹ ਮੰਨ ਕੇ ਗਏ, ਲਿਖਤੀ ਰੂਪ ਦੇ ਕੇ ਗਏ ਜੀ।
ਜੀ।
ਨਹੀਂ, ਫਿਰ ਵੀ ਉਹ ਤਾਂ ਟੈਂਪਰੇਰੀ ਕੰਮ ਹੀ ਆ ਨਾ, ਜੋ ਠੇਕੇ ਤੇ ਲੈ ਕੇ ਜ਼ਮੀਨ ਦੇਤੀ ਉਹਦਾ ਕੇਰਾ ਮੰਨ ਕੇ ਚੱਲੇ ਨਾ ਸਾਲ ਵਾਸਤੇ ਮੰਨ ਕੇ ਲੋਕਾਂ ਨੂੰ ਟਕਾ ਤਾ ਵੀ ਪੁਲ ਦਾ ਤਾਂ ਕੋਈ ਹੱਲ ਨਹੀਂ ਨਾ ਹੋਇਆ ਉਹ ਚੀਜ਼ 'ਚ।
ਹੂੰ
ਨਹੀਂ, ਉਹ ਕਹਿੰਦੇ
ਉਹ ਤਾਂ ਉਹਨਾਂ ਨੇ ਫਿਰ ਲਾਰਾ ਲਾਤਾ ਇੱਕ ਤਰ੍ਹਾਂ ਦਾ
ਜੀ ਜੀ
ਪਰਸੋਂ ਕੱਟ ਕਰ
ਵੀ ਜੇ ਸਾਲ ਭਰ ਦਾ ਆਪਾਂ ਨੂੰ ਮੰਨ ਕੇ ਲਾਂਘੇ ਵਾਸਤੇ ਕੇਰਾਂ ਜ਼ਮੀਨ ਲੈ ਕੇ ਦਿੰਦੇ ਆ, ਕੇਰਾਂ ਆਪਾਂ ਨੂੰ ਜਿਹੜਾ ਪੁਲ ਦਾ ਮੇਨ ਮਸਲਾ ਉਹ ਤਾਂ ਲਾਰਾ ਹੀ ਲਾਤਾ ਨਾ,
ਉਹ ਪਰਸੋਂ ਵਾਸਤੇ ਗੱਲ ਕੀਤੀ
ਜੀ ਜੀ।
ਉਹ ਤਾਂ ਕਲੀਅਰ
ਕਿਉਂ ਪ੍ਰਧਾਨ ਜੀ, ਕਿਵੇਂ ਲੱਗਦਾ ਹੁਣ ਜਿਹੜਾ ਅਸਲ 'ਚ ਜਿਹੜੀ ਕਹਾਣੀ ਹੈ ਹੁਣ ਕਿੱਧਰ ਨੂੰ ਜਾ ਰਹੀ ਹੈ?
ਉਹ ਪਰਸੋਂ ਵਾਸਤੇ ਗੱਲ।
ਮਸਲਾ ਤਾਂ ਕਹਾਣੀ ਦਾ ਐ ਹੈ ਜੀ, ਜੇ ਹੁਣ ਤੁਸੀਂ ਐ ਲਾ ਲਓ ਮਸਲਾ ਨਹੀਂ ਹੱਲ ਕਰਦੇ, ਹਜੇ ਤਾਂ ਰੋਕੀਆਂ ਨਹੀਂ ਟ੍ਰੇਨਾਂ, ਇਸ ਤੋਂ ਬਾਅਦ ਐ ਨਹੀਂ ਪਰ ਟ੍ਰੇਨਾਂ ਰੋਕਾਂਗੇ ਅਸੀਂ, ਠੀਕ ਹੈ।
ਹੂੰ
ਅਸੀਂ ਬਕਾਇਦਾ ਮੰਗ ਪੱਤਰ ਦੇ ਕੇ ਰੋਕਾਂਗੇ।
ਹਜੇ ਤੱਕ ਤਾਂ ਰੋਕੀਆਂ ਨਹੀਂ, ਹੁਣ ਰੋਕਾਂਗੇ ਜੀ,
ਹਾਂ,
ਹੂੰ
ਹੈ ਇਹ ਚੀਜ਼ ਹੈ ਜੀ।
ਜੇ ਡਰਾਉਣ ਦੀ ਕੋਸ਼ਿਸ਼ ਕਰਨਗੇ ਰੋਕਾਂਗੇ।
ਜੀ ਜੀ।
ਪਰ ਅਸੀਂ ਡਰਦੇ ਨਹੀਂ, ਪਰਚਿਆਂ ਪੁਰਚਿਆਂ ਤੋਂ ਨਹੀਂ ਅਸੀਂ ਡਰਦੇ, ਪਰ ਅਸੀਂ ਉਹ ਚੀਜ਼ ਦਾ ਜ਼ਰੂਰ ਮੰਨਦੇ ਹਾਂ ਵੀ ਸਾਡੇ ਨਾਲ ਇਹ ਐਂ ਧੋਖਾ ਕਰਦੇ, ਇਹਨਾਂ ਤੇ ਵਿਸ਼ਵਾਸ ਕਿਹੜਾ ਕਰੂਗਾ? ਤੁਸੀਂ ਐਂ ਦੇਖੋ, ਹਜੇ ਤਾਂ ਇਹ ਲਿਖਤੀ 'ਚ ਦੇ ਦਿੰਦੇ ਸਾਡੇ ਤੇ ਵਿਸ਼ਵਾਸ ਕਰ ਲਓ, ਆਹ ਕਰ ਲਓ, ਇਹਨਾਂ ਦੇ
ਹੂੰ
ਜਿਹੜੀ ਇਹ ਕਾਰਵਾਈ ਜਿਹੜੀ ਇਹ ਕਾਰਵਾਈ ਕਰਨ ਨੂੰ ਫਿਰਦੇ ਵੀ ਧੋਖਾ ਕਰਕੇ ਕਰਦੇ ਆ ਇਹ।
ਯਕੀਨ ਤਾਂ ਹੀ ਨਹੀਂ ਨਾ ਕਰਦੇ ਜੀ। ਇਹੀ ਚੀਜ਼ ਹੈ ਇਹਨਾਂ ਦੇ, ਮੁੱਕਰ ਜਾਂਦੇ ਆ ਕਹਿ ਕੇ ਇਹ।
ਹੂੰ
ਜੇ ਹੁਣ ਇਹਨਾਂ ਨੇ ਕਾਰਵਾਈ ਨਾ ਕਰਨੀ ਹੁੰਦੀ ਤਾਂ ਸਾਨੂੰ ਆਪਾਂ ਨੂੰ ਲਿਖਤੀ 'ਚ ਦੇ ਦੇਣਾ ਇਹ, ਜਦੋਂ ਡਰ ਹੀ ਨਹੀਂ ਇਹਨਾਂ ਨੂੰ ਕਿਸੇ ਚੀਜ਼ ਦਾ।
ਜੀ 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 ਜੀ
ਆਹ ਚੀਜ਼ ਹੈ ਜੀ, ਆਪਣੇ ਕੋਲ ਇਹਨਾਂ ਦੇ ਵਾਹਨ ਖੜੇ, ਆਪਾਂ ਉਹਨਾਂ ਚਿਰ ਹੱਲ ਨਹੀਂ ਦਿੰਦੇ ਜੀ।
ਜੀ। ਸਾਡੇ ਨਾਲ ਇੰਸਪੈਕਟਰ ਰਜੇਸ਼ ਕੁਮਾਰ ਜੀ ਜੋ railway ਤੋਂ ਬਠਿੰਡੇ ਤੋਂ ਨੇ, ਉਹ ਸਾਡੇ ਨਾਲ ਮੌਜੂਦ ਨੇ। ਉਹਨਾਂ ਨੂੰ ਪੁੱਛਦੇ ਹਾਂ ਵੀ ਕਿਸਾਨ railway ਲਾਈਨਾਂ ਤੇ ਕਿਉਂ ਬੈਠੇ ਨੇ, ਧਰਨਾ ਕਿਉਂ ਲੱਗਿਆ ਗਾ, ਸਾਰੀ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਰ, ਕਿਸਾਨ ਜੋ railway ਲਾਈਨ ਦੇ ਉੱਪਰ ਬੈਠੇ ਨੇ, ਕਿਉਂ, ਕਾਰਨ ਕੀ ਹੈ ਜੀ? ਕਿਸਾਨ ਕਹਿ ਰਹੇ ਨੇ ਕਿ ਸਾਨੂੰ ਜਿਹੜਾ ਰਸਤਾ ਹੈਗਾ, ਸਾਨੂੰ ਰਸਤਾ ਚਾਹੀਦਾ, ਸਾਡੀ ਕਮੈਨ ਵਗੈਰਾ ਵੀ ਲੰਘਣੀਆਂ ਨੇ, ਸਾਡੀਆਂ ਜ਼ਮੀਨਾਂ ਨੇ ਉੱਧਰ, ਕਿਉਂ ਨਹੀਂ ਉਹਨਾਂ ਦੀਆਂ ਮੰਗਾਂ ਮੰਨੀਆਂ ਜਾ ਰਹੀਆਂ?
नहीं, किसानों की मांग जायज़ है, लेकिन किसी भी काम करने में टाइम लगता है, प्रोसेस चलता है, उसी अनुसार काम किया जाता है।
ਜੀ
तो इनका रास्ते के जो डिमांड है उसके लिए हेडक्वार्टर में गया हुआ मैप वगैरह बन के, तो वहाँ से पास होके आएगा तभी कार्रवाई होगी अगली।
ਜੀ ਜੀ। ਸਰ, ਇੱਕ ਪਾਸੇ ਲਿਖਤੀ ਸਮਝੌਤਾ ਹੋਇਆ ਜੀ, किसानों के साथ लिखती समझौता है कि आपकी डी सी साहब के साथ मीटिंग करवा देंगे मंगलवार को, ਪਰ ਉਨ ਮੀਟਿੰਗ ਤੋਂ ਬਾਅਦ ਜੋ ਲਿਖਤੀ ਸਮਝੌਤਾ ਹੋਇਆ, ਲਿਖਤੀ ਸਮਝੌਤੇ ਤੋਂ ਬਾਅਦ ਕਿਸਾਨਾਂ ਨੂੰ ਪਤਾ ਲੱਗਦਾ ਕਿ ਅੰਬਾਲੇ ਤੋਂ ਉਹਨਾਂ ਨੂੰ ਫੋਨ ਆਉਂਦਾ ਕਿ ਉਹਨਾਂ ਤੇ ਪਰਚਾ ਦਰਜ ਹੋ ਰਿਹਾ, ਐਫ ਆਈ ਆਰ ਦਰਜ ਹੋ ਰਹੀ ਹੈ।
नहीं, एफ I R के बारे में किसी ने बोला कि एफ I R हो रही है?
किसानों ने बोला है, किसानों किसानों को किसानों ने सूत्रों को बताया या अंबाला से फोन आया किसानों को, उन्होंने बोला।
नहीं, सूत्रों से कैसे फोन आया, किसने बोला कि एफ I R हो रही है नहीं हो रही, इस बारे में नहीं बता सकते।
हम्म आपकी किसी उच्च अधिकारी से बात नहीं हुई?
ऊंचा अधिकारी से बात हुई है, ऊंचा अधिकारियों ने निर्देश दिया है कि अगर कोई गाड़ी डिटेंशन हुआ है तो फिर अगले निर्देश के अनुसार कार्रवाई की जाएगी।
हम्म हम्म किसानों ने बोला सी हमने तो कोई ट्रेन नहीं रोकी।
हाँ, किसानों ने बोला है, वो उन्होंने बोला है हम खाली लेबर का काम रोकने के लिए आए थे, कोई डिटेंशन करने के लिए नहीं आए थे।
हम्म ਹੂੰ ਵੀ ਹਜੇ ਕੁਝ ਵੀ ਹੋ ਸਕਦਾ, ਐਫ ਆਈ ਆਰ ਦਰਜ ਹੋ ਵੀ ਸਕਦੀ ਹੈ, ਨਹੀਂ ਵੀ।
जी, लेकिन अभी तक मतलब ऐसा कोई किसी ने कोई डिसीजन नहीं लिया कि एफ I R होगी अभी तक।
ਹੂੰ ਜੀ ਜੀ। ਦੋਸਤੋ, ਰਜੇਸ਼ ਕੁਮਾਰ ਜੀ ਜੋ ਇੰਸਪੈਕਟਰ ਨੇ, ਇਹਨਾਂ ਦਾ ਕਹਿਣਾ ਹੈਗਾ ਕਿ ਹਜੇ ਉੱਪਰੋਂ ਕੋਈ ਅਜਿਹਾ ਕੋਈ ਫੋਨ ਵਗੈਰਾ ਜਾਂ ਕੋਈ ਜਾਣਕਾਰੀ ਨਹੀਂ ਮਿਲੀ ਕਿ ਵੀ ਇਹ ਕਿਸਾਨਾਂ ਦੇ ਉੱਪਰ ਐਫ ਆਈ ਆਰ ਦਰਜ ਹੋਈ ਆ ਜਾਂ ਨਹੀਂ ਹੋਈ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਜੀ।